ਤੇ ਕੋਈ ਸਿਆਸੀ ਦਬਾਅ ਹੈਗਾ ਸਰਕਾਰ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿਹੜਾ ਵੀ ਕਿ ਮੇਰੇ ਨਾਲ ਤੁਰਦਾ ਵਾ, ਉਹ ਵੇਖ ਲੈਂਦੇ ਅਗਲੇ ਦਿਨ ਕੀ ਇਹ ਬੰਦਾ ਨਾਲ ਤੁਰਿਆ ਵੀਡੀਓ ਦੇ, ਅਗਲੇ ਦਿਨ ਹੀ ਉਹਦੇ ਘਰ ਚਲ ਜਾਂਦੇ ਨੇ, ਉਹਨੂੰ ਕਹਿੰਦੇ ਤੂੰ ਬਹਿ ਜਾ ਰਮਾਨ ਨਾਲ, ਜੇ ਨਹੀਂ ਬੈਠਦੇ ਤੇ ਪਰਚੇ ਕਰ ਦੇਣੇ। ਮਨਦੀਪ ਸਿੰਘ ਵੇਖੋ ਕਿਹੜੀ ਮੰਗ ਕਰਨੀ, ਸਾਰਾ ਪੰਜਾਬ ਸਾਨੂੰ ਕਹਿੰਦਾ ਵਾ ਖਾਲਸਾ ਰਾਜ ਚਾਹੀਦਾ। ਉਹ ਰਾਜ ਦੇ ਵਿੱਚ ਸਾਡੇ ਹਿੰਦੂ ਵੀ, ਸਾਡੇ ਸਿੱਖ ਵੀ ਸਾਰੇ ਖੁਸ਼ ਸੀ। ਉਸ ਰਾਜ ਦੇ ਵਿੱਚ ਜੇ ਆਪਾਂ ਕੁੱਤੇ ਨੂੰ ਵੀ ਗਲੇ 'ਚ ਕੈਂਠਾ ਪਾ ਕੇ ਤੋਰ ਦਈਏ ਨਾ, ਸਵੇਰੇ ਕੁੱਤਾ ਇਸ ਤਰ੍ਹਾਂ ਹੀ ਵਾਪਸ ਆ ਜਾਂਦਾ ਏ। ਅੱਜ ਦਾ ਟਾਈਮ ਇਹੋ ਜਿਹਾ ਵਾ, ਜੇ ਆਪਾਂ ਕੋਈ ਭੈਣ ਸਾਡੀ ਬਾਹਰ ਨਿਕਲਦੀ ਕੰਨਾਂ ਦੀ ਵਾਲੀ ਵੀ ਪਾ ਕੇ ਚੱਲ ਜੇ ਨਾ, ਘਰੋਂ ਬਾਅਦ ਚੋਂ ਨਿਕਲਦੀ ਵਾਲੀ ਪਹਿਲਾਂ ਦੂਰ ਹੋ ਜਾਂਦੀ।
ਪਰ ਖਾਲਸਾ ਰਾਜ ਦੇ ਵਿੱਚ ਤੇ ਬਹੁਤ ਸਾਰੇ ਹਿੰਦੂ ਜਿਹੜੇ ਸੀ ਉਹ ਵੀ ਮਹਾਰਾਜਾ ਰਣਜੀਤ ਸਿੰਘ ਹੋਣਾ ਦੇ ਨਾਲ ਸੀ। ਲੱਗਦਾ ਕਿ ਇਕੱਲੇ ਪੱਗਾਂ ਵਾਲੇ ਵੇਖ ਕੇ ਟਿਕਟਾਂ ਦਿੱਤੀਆਂ ਜਾਣਗੀਆਂ ਸਤਾਈ ਦੇ ਵਿੱਚ ਜਾਂ ਸਾਰੀਆਂ ਫਿਰ ਰਲ ਮਿਲ ਕੇ ਦਿੱਤੀਆਂ ਜਾਣਗੀਆਂ?
ਸਤਾਈ ਤੇ ਬਹੁਤ ਦੂਰ ਦੀ ਗੱਲ ਹੈ, ਤੁਸੀਂ ਪੱਚੀ 'ਚ ਵੇਖ ਲਿਓ, ਤੁਹਾਨੂੰ ਹਿੰਦੂ ਵੀਰ ਭਰਾ ਪਹਿਲਾਂ ਮੈਂ ਗਲ ਨਾਲ ਲਾਵਾਂਗਾ, ਬਾਕੀ ਕੰਮ ਬਾਅਦ ਚੋਂ ਕਰਾਂਗਾ।
ਤੁਹਾਨੂੰ ਜਿਹੜੇ ਤਰਨਤਾਰਨ ਦੇ ਹਿੰਦੂ ਲੋਕ ਨੇ ਉਹ ਐਕਸੈਪਟ ਕਰਨਗੇ ਮਨਦੀਪ ਸਿੰਘ ਹੋਣਾ ਨੂੰ?
ਤੁਸੀਂ ਆਓ ਮੇਰੇ ਨਾਲ ਮੀਡੀਆ ਕਵਰ ਕਰੋ, ਮੁਹੱਲੇ ਜਾ ਕੇ ਤੁਹਾਨੂੰ ਪਤਾ ਲੱਗ ਜਾਏਗਾ, ਤੁਸੀਂ ਆਪ ਕਹੋਗੇ ਭਾਜੀ ਉਹ ਗੱਦੀ ਤੋਂ ਉੱਠ ਕੇ ਗੱਦੀ ਦੀ ਬਹਾ ਦਿੰਦੇ ਆਪਣੀ, ਇੰਨਾ ਪਿਆਰ ਮਾਣ ਬਖਸ਼ਦੇ ਪਏ, ਕਿਹਨੂੰ ਮਿਲਦਾ ਪਿਆ ਇਹ? ਭਾਜੀ ਕਰਮਾਂ ਵਾਲੇ ਨੂੰ ਮਿਲਦਾ ਪਿਆ।
ਜਦੋਂ ਪਿੰਡਾਂ ਵਿੱਚ ਆਏ ਆ ਤੇ ਬਹੁਤ ਸਾਰੇ ਅਕਾਲੀ, ਕਾਂਗਰਸ, ਬੀਜੇਪੀ ਦੇ ਝਾੜੂ ਵਾਲਿਆਂ ਦੇ ਝੰਡੇ ਲੱਗੇ ਹੋਏ ਆ, ਕੀ ਲੱਗਦਾ ਕਿਤੇ ਨਾ ਕਿਤੇ ਲੋਕ ਪੰਥ ਨੂੰ ਜਿਹੜੇ ਅੰਦਰੋਂ ਅੰਦਰ ਹੀ ਪਿਆਰ ਕਰਦੇ ਨਜ਼ਰ ਆਉਂਦੇ ਆ?
ਇਹ ਝੰਡੇ ਉੱਪਰ ਲੱਗੇ ਰਹਿ ਜਾਣੇ, ਇਹ ਪੋਸਟਰ ਲੱਗੇ ਰਹਿਣੇ ਦੀਵਾਰਾਂ ਦੇ ਉੱਤੇ, ਹਵਾ ਐਤਕੀ ਪੰਥ ਦੀ ਚੱਲਣੀ ਹੈ।
ਤੁਹਾਡੀ ਗੱਲ ਕਰੀਏ ਤਾਂ ਤੁਸੀਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹੋ, ਦੂਜੇ ਜ਼ਿਲ੍ਹੇ ਦੇ ਵਿੱਚ ਆਣ ਕੇ ਚੋਣ ਲੜਨਾ, ਕਿ ਲੋਕਾਂ ਨੇ ਕਿਸ ਤਰ੍ਹਾਂ ਐਕਸੈਪਟ ਕਰ ਲਿਆ?
ਜ਼ਿਲ੍ਹਾ ਮੈਂ ਪੁੱਛਦਾ, ਮੈਂ ਦਿੱਲੀ ਤੋਂ ਆਇਆ ਵਾਂ, ਵੀਹ ਕਿਲੋਮੀਟਰ ਤੇ ਮੇਰਾ ਅੰਮ੍ਰਿਤਸਰ ਸ਼ਹਿਰ ਆ। ਜੇ ਆਪਾਂ ਤਰਨਤਾਰਨ ਖਾਲੀ ਹਲਕੇ ਦੀ ਗੱਲ ਕਰੀਏ ਨਾ, ਇੱਥੇ ਨਸ਼ੇ ਦਾ ਮੁੱਦਾ ਕਾਫੀ ਜ਼ਿਆਦਾ, ਉਹਦਾ ਰੀਜ਼ਨ ਕੀ ਕਿ ਬਾਰਡਰ ਬੈਲਟ ਸਾਰੀ ਪੈਂਦੀ ਪਈ ਹੈ। ਇੱਥੇ ਜਦੋਂ ਮਾਵਾਂ ਨੂੰ ਮਿਲਦੇ ਆ ਨਾ, ਤੇ ਮਾਵਾਂ ਦਾ ਇੱਕੋ ਹੀ ਕਹਿਣਾ ਕਿ ਮਨਦੀਪ ਸਿੰਘ ਜੀ ਸਾਨੂੰ ਗਲੀਆਂ ਨਾਲੀਆਂ ਨਹੀਂ ਚਾਹੀਦੀਆਂ, ਸਾਨੂੰ ਚਾਹੀਦਾ ਸਾਡੇ ਪੰਜਾਬ ਦੇ ਨੌਜਵਾਨ ਪੁੱਤ ਬਚ ਜਾਣ। ਜਿਹੜੀ ਪੰਜਾਬ ਸਰਕਾਰ ਲੱਗੀ ਹੋਈ ਹੈ, ਦਿਨੋਂ ਦਿਨ ਸਾਡੇ ਨੌਜਵਾਨ ਖਤਮ ਕਰਨ ਤੇ ਲੱਗੀ ਹੈ।
ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਵੱਖ-ਵੱਖ ਸਿਆਸੀ ਪਾਰਟੀਆਂ ਵੱਲੋਂ ਉਮੀਦਵਾਰ ਚੋਣ ਮੈਦਾਨ 'ਚ ਉਤਾਰੇ ਹੋਏ ਨੇ ਤੇ ਉੱਥੇ ਹੀ ਗੱਲ ਕਰੀਏ ਪੰਥਕ ਵੱਲੋਂ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ, ਸੰਦੀਪ ਸਨੀ ਹੁਣਾਂ ਦੇ ਭਰਾ ਜਿਹੜੇ ਨੇ ਇਸ ਵੇਲੇ ਚੋਣ ਮੈਦਾਨ ਦੇ ਵਿੱਚ ਨੇ, ਡੋਰ ਟੂ ਡੋਰ ਨੇ, ਲਗਾਤਾਰ ਜਿਹੜੇ ਆ ਚੋਣ ਪ੍ਰਚਾਰ ਦੇ ਵਿੱਚ ਨੇ। ਭਾਈ ਮਨਦੀਪ ਸਿੰਘ ਸਾਡੇ ਨਾਲ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੁਣ ਲੋਕਾਂ ਦਾ ਹੰਗਾਰਾ ਕਿਵੇਂ ਦਾ ਮਿਲ ਰਿਹਾ?
ਬਹੁਤ ਵਧੀਆ ਜੀ, ਜਿੰਨਾ ਸੋਚਦੇ ਹਾਂ ਉਸ ਤੋਂ ਕਈ ਗੁਣਾ ਉੱਪਰ ਹੈ। ਜਿਉਂ ਜਿਉਂ ਅਸੀਂ ਕਹਿ ਲਓ ਕਿ ਪਿੰਡਾਂ ਵਿੱਚ ਜਾਂਦੇ ਹਾਂ, ਬਹੁਤ ਜ਼ਿਆਦਾ ਮਤਲਬ ਹੁੰਮ ਹੁਮਾ ਕੇ ਸੰਗਤਾਂ ਸਾਡੇ ਨਾਲ ਪਿਆਰ ਕਰਦੀਆਂ ਪਈਆਂ, ਮਤਲਬ ਸਾਡੀ ਸੋਚ ਤੋਂ ਹੀ ਪਰੇ ਹੈ।
ਜੀ। ਖਾਸ ਕਰਕੇ ਗੱਲ ਕਰੀਏ ਜਦੋਂ ਪਿੰਡਾਂ ਵਿੱਚ ਆਏ ਆ ਤੇ ਬਹੁਤ ਸਾਰੇ ਅਕਾਲੀ, ਕਾਂਗਰਸ, ਬੀਜੇਪੀ ਦੇ ਝਾੜੂ ਵਾਲਿਆਂ ਦੇ ਝੰਡੇ ਲੱਗੇ ਹੋਏ ਆ ਤੇ ਨਜ਼ਰ ਆਉਂਦੇ ਆ।
ਇਹ ਝੰਡੇ ਉੱਪਰ ਲੱਗੇ ਰਹਿ ਜਾਣੇ, ਇਹ ਪੋਸਟਰ ਲੱਗੇ ਰਹਿਣੇ ਦੀਵਾਰਾਂ ਦੇ ਉੱਤੇ, ਹਵਾ ਐਤਕੀ ਪੰਥ ਦੀ ਚੱਲਣੀ ਹੈ, ਉਹ ਤੁਹਾਡੇ ਸਾਹਮਣੇ ਜੋ ਹੋਣਾ ਜੋ ਹੋਣਾ।
ਹੂੰ ਤੁਸੀਂ ਇੱਕ ਦਿਨ ਕਿਹਾ ਸੀ ਕਿ ਮੈਂ ਆਜ਼ਾਦ ਉਮੀਦਵਾਰ ਆ, ਕਿਸੇ ਇੱਕ ਧੜੇ ਦਾ ਪਾਰਟੀ ਦਾ ਨਹੀਂ ਆ, ਭਾਵੇਂ ਉਹ ਅੰਮ੍ਰਿਤਪਾਲ ਵਾਰਸ ਪੰਜਾਬ ਦਾ ਨਹੀਂ ਆ, ਕਿਸੇ ਹੋਰ ਦਾ ਨਹੀਂ ਆ। ਲੱਗਦਾ ਅੱਜ ਜਿਸ ਤਰ੍ਹਾਂ ਡੋਰ ਟੂ ਡੋਰ ਕਰ ਰਿਹਾ ਉਹ ਸਾਰੇ ਪੰਥ ਨੂੰ ਇਕੱਠੇ ਹੋਣਾ ਚਾਹੀਦਾ ਸੀ ਅੱਜ।
ਬਿਲਕੁਲ ਸਾਰਾ ਪੰਥ ਇਕੱਠਾ ਹੀ ਹੈ ਜੀ, ਸਾਰਾ ਸਾਂਝਾ ਪੰਥ ਦਾ ਉਮੀਦਵਾਰ ਮੈਂ, ਚਾਹੇ ਉਹ ਆਪਣੇ ਵਾਰਸ ਪੰਜਾਬ ਵਾਲੇ ਹੋਣ, ਚਾਹੇ ਪੁਨਰ ਸੁਰਜੀਤ ਵਾਲੇ ਹੋਣ, ਚਾਹੇ ਅਕਾਲੀ ਦਲ ਅੰਮ੍ਰਿਤਸਰ ਵਾਲੇ ਹੋਣ, ਸਾਰੇ ਇਕੱਠੇ ਆ ਜੀ, ਸਾਰਿਆਂ ਦਾ ਸਾਂਝਾ ਉਮੀਦਵਾਰ, ਪੰਥਕ ਉਮੀਦਵਾਰ ਆ ਮੈਂ ਜੀ।
ਭਾਈ ਸਾਹਿਬ, ਜਿਸ ਤਰ੍ਹਾਂ ਗੱਲ ਕਰੀਏ ਕਿ ਤੁਹਾਡੀ ਗੱਲ ਕਰੀਏ ਤਾਂ ਤੁਸੀਂ ਅੰਮ੍ਰਿਤਸਰ ਤੋਂ ਬਿਲੋਂਗ ਕਰਦੇ ਹੋ, ਦੂਜੇ ਜ਼ਿਲ੍ਹੇ ਦੇ ਵਿੱਚ ਆਣ ਕੇ ਚੋਣ ਲੜਨਾ, ਕਿ ਲੋਕਾਂ ਨੇ ਕਿਸ ਤਰ੍ਹਾਂ ਐਕਸੈਪਟ ਕਰ ਲਿਆ?
ਜ਼ਿਲ੍ਹਾ ਮੈਂ ਪੁੱਛਦਾ, ਮੈਂ ਦਿੱਲੀ ਤੋਂ ਆਇਆ ਵਾਂ, ਵੀਹ ਕਿਲੋਮੀਟਰ ਤਾਂ ਮੇਰਾ ਅੰਮ੍ਰਿਤਸਰ ਸ਼ਹਿਰ ਆ, ਤੇ ਉਹ ਵੀਹ ਕਿਲੋਮੀਟਰ ਆਪਾਂ ਕਿਸੇ ਪਿੰਡ ਵੀ ਜਾਣਾ ਹੋਵੇ ਤੇ ਉੱਥੇ ਵੀ ਅੱਧਾ ਪੌਣਾ ਘੰਟਾ ਲੱਗ ਜਾਂਦਾ ਪਿੰਡ ਦੀ ਜਾਣ ਲੱਗੇ ਵੀ, ਇਸ ਤੋਂ ਹੈ ਨਹੀਂ ਟਾਈਮ ਤੇ।
ਹੂੰ
ਹੁਣ ਕਈ ਮੈਂ ਪਿੰਡ ਵੇਖੇ ਨੌਸ਼ਹਿਰਾ ਢਾਲਾ ਲੱਗੇ ਕਿੰਨੀ ਕਿੰਨੀ ਦੂਰ ਆ, ਉੱਥੇ ਮੈਨੂੰ ਇੱਕ ਘੰਟਾ ਲੱਗਦਾ ਜਾਣ ਲੱਗੇ ਤਰਨ ਤਾਰਨ ਹਲਕੇ ਤੋਂ ਹੀ, ਤੇ ਇਹਦੇ ਅੰਮ੍ਰਿਤਸਰ ਸ਼ਹਿਰ ਕੋਈ ਵੀ ਦੂਰ ਵੀਹ ਮਿੰਟ ਦਾ ਸਫ਼ਰ ਸਾਰਾ। ਤੇ
ਇੱਕ ਅਕਾਲੀ ਆਗੂ ਸੀ, ਜਦੋਂ ਵੀ ਭਾਈ ਸੰਦੀਪ ਸਿੰਘ ਸਨੀ ਹੁਣੀ ਜਦੋਂ ਉਹਨਾਂ ਨੇ ਸੁਧੀਰ ਸੂਰੀ ਨੂੰ ਮਾਰਿਆ ਸੀ ਜਾਂ ਫਿਰ ਆ ਜਿਹੜਾ ਹੋਰ ਦੁਬਾਰਾ ਕਾਂਡ ਕੀਤਾ ਆ, ਬੜੀਆਂ ਪੋਸਟਾਂ ਪਾਈਆਂ ਸੀ। ਵਿਰਸਾ ਸਿੰਘ ਵਲਟੋਹਾ ਹੋਣਾ ਦੀ ਗੱਲ ਕਰਦੇ ਆ, ਉਹ ਬੜੀ ਸ਼ਲਾਘਾ ਕਰਦੇ ਸੀ, ਪਰ ਅੱਜ ਕੱਲ ਮੈਨੂੰ ਲੱਗਦਾ ਨਹੀਂ ਤੁਹਾਡੇ ਨਾਲ ਆ ਜਾਂ ਤੁਹਾਡੇ ਹੱਕ 'ਚ ਇੱਕ ਵੀ ਬਿਆਨ ਦਿੱਤਾ ਹੋਊਗਾ।
ਨਹੀਂ, ਦੇਖੋ ਇਸ ਤਰ੍ਹਾਂ ਜੇ ਉਹ ਹੁਣ ਇੱਕ ਪਾਰਟੀ ਦੇ ਵਿੱਚ ਹੈਗੇ ਆ, ਠੀਕ ਹੈ, ਤੇ ਜਦੋਂ ਅਸੀਂ ਉਹਨੂੰ ਮਿਲਦੇ ਹੁੰਦੇ, ਜਦੋਂ ਪੋਸਟ ਪਾਉਂਦੇ ਹੁੰਦੇ ਸੀ ਸਾਡੇ ਵੱਲ, ਉਦੋਂ ਐਜ਼ ਏ ਸਿੱਖ ਦੇ ਤੌਰ ਤੇ ਆਪਾਂ ਇੱਕ ਦੂਜੇ ਨੂੰ ਮਿਲਦੇ ਹੁੰਦੇ ਸੀ। ਤੇ ਹੁਣ ਅੱਗੋਂ ਵੇਖੋ ਉਹਨਾਂ ਦੀ ਮਰਜ਼ੀ ਪੋਸਟ ਪਾਣੀ ਨਹੀਂ ਪਾਣੀ, ਇਹ ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ।
ਲੱਗਦੇ ਹੋ ਕਿ ਪੰਥ ਦੀ ਗੱਲ ਕਰਦੇ ਸੀ ਉਹ ਵੀ ਮੰਮੀ ਪੰਥ ਹੈਗਾ ਤੇ ਯੋਧੇ ਨੇ ਬੜਾ ਕੰਮ ਕੀਤਾ, ਯੋਧਾ ਕਿਹਾ ਜਾਂਦਾ ਸੀ ਸੰਦੀਪ ਸਨੀ ਹੁਣਾਂ ਨੂੰ, ਪਰ ਲੱਗਦਾ ਯੋਧੇ ਦੇ ਹੱਕ 'ਚ ਨਿੱਤਰ ਜਾਣਾ ਚਾਹੀਦਾ ਸੀਗਾ।
ਚਾਹੀਦਾ ਤੇ ਸੀ ਉਹਨਾਂ ਨੂੰ। ਹੁਣ ਵੇਖੋ ਉਹਨਾਂ ਦਾ ਕੀ ਪ੍ਰੈਸ਼ਰ ਪਾਰਟੀ ਤੇ ਕੀ ਚੱਲਦਾ ਪਿਆ ਵਾ, ਇਹਦੇ ਬਾਰੇ ਉਹ ਕਲੀਅਰ ਕਰ ਸਕਦੇ। ਯੋਧੇ ਨੇ ਤੇ ਯੋਧਾ ਹੀ ਰਹਿਣਾ ਜੀ, ਚਾਹੇ ਉਹ ਅੱਜ ਚਾਹੇ ਕੱਲ੍ਹ ਰਹੋ।
ਸੰਦੀਪ ਸਨੀ ਨਾਲ ਗੱਲਬਾਤ ਹੋਈ ਹੈ ਕਿ ਇਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ, ਪਾਰਟੀ ਨੇ ਜਾਂ ਪੰਥ ਨੇ ਡਿਊਟੀ ਲਾ ਦਿੱਤੀ ਹੈ ਜੀ?
ਇਹ ਸੰਦੀਪ ਸਿੰਘ ਪੰਥ ਦੀ ਡਿਊਟੀ ਤੋਂ ਬਾਅਦ ਸੰਦੀਪ ਸਿੰਘ ਨਾਲ ਸਾਰਾ ਸਲਾਹ ਮਸ਼ਵਰਾ ਹੋਇਆ। ਸੰਦੀਪ ਸਿੰਘ ਨੇ ਅੱਗੇ ਮੈਨੂੰ ਕਿਹਾ ਕਿ ਜਾ ਕੇ ਤੁਸੀਂ ਵਿਚਰੋ ਜਾ ਕੇ। ਉਹਦਾ ਕਾਰਨ ਦੇਖੋ ਇਹ ਸੀ, ਜੇ ਸੰਦੀਪ ਸਿੰਘ ਚੋਣ ਲੜਦਾ ਪੰਥ ਜਿਤਾ ਦਿੰਦਾ ਤੇ ਕੰਮ ਸੰਗਤਾਂ ਦੇ ਕੰਮ ਤੇ ਤਾਂ ਵੀ ਨਹੀਂ ਹੋਣੇ ਸੀ, ਤੇ ਜੇ ਉਹ ਬਾਹਰ ਹੁੰਦੇ ਫਿਰ ਸੰਦੀਪ ਸਿੰਘ ਦਾ ਜਾਇਜ਼ ਸੀ ਚੋਣ ਲੜਨਾ। ਤੇ ਸੰਦੀਪ ਸਿੰਘ ਡਿਊਟੀ ਫਿਰ ਮੇਰੀ ਲਾਈ ਕਿ ਮਨਦੀਪ ਸਿੰਘ ਤੁਸੀਂ ਜਾ ਕੇ ਸੰਗਤਾਂ ਦੀ ਸੇਵਾ ਕਰੋ।
ਜੀ ਮਨਦੀਪ ਸਿੰਘ ਜੀ, ਜਿਸ ਤਰ੍ਹਾਂ ਗੱਲ ਕਰੀਏ ਕਿ ਵੱਖ-ਵੱਖ ਸਿਆਸੀ ਪਾਰਟੀਆਂ ਨੇ ਜਿਹੜੇ ਬੜੇ ਬੜੇ ਲੰਮੇ ਸਮੇਂ ਤੋਂ ਚੋਣ ਲੜੀਆਂ ਨੇ, ਸੱਤਾ ਧਿਰ ਦੀ ਗੱਲ ਕਰ ਲਈਏ ਬੀਜੇਪੀ ਸੈਂਟਰ ਦੇ ਨਾਲ ਜੁੜੀ ਹੋਈ ਆ, ਤੇ ਲੱਗਦਾ ਉਹਨਾਂ ਦੇ ਵਿੱਚ ਚੋਣ ਲੜਨਾ ਬੜਾ ਔਖਾ ਇਸ ਸਮੇਂ।
ਬਹੁਤ ਜ਼ਿਆਦਾ ਜੀ। ਦੇਖੋ ਇੱਕ ਉਹ ਸਮਾਂ ਸੀ ਜਦੋਂ ਇਹ ਸਿਰਫ ਪੋਸਟਰ ਲਾ ਕੇ ਕਿਸੇ ਗਲੀ 'ਚ ਨਹੀਂ ਜਾਂਦੇ ਸੀ, ਕਿਸੇ ਮੁਹੱਲੇ 'ਚ ਨਹੀਂ ਜਾਂਦੇ ਸੀ, ਸਿਰਫ ਵੋਟਾਂ ਮੰਗ ਮਤਲਬ ਵੋਟਾਂ ਉਹ ਮਤਲਬ ਕਿ ਮੀਡੀਆ ਤੋਂ ਪਤਾ ਲੱਗ ਜਾਂਦਾ ਸੀ ਜਾਂ ਪੋਸਟਰਾਂ ਤੋਂ ਪਤਾ ਲੱਗ ਜਾਂਦਾ ਸੀ। ਅੱਜ ਭਾਜੀ ਹਰ ਇੱਕ ਪਾਰਟੀ ਵਾਲਾ ਹਰ ਗਲੀ ਜਾ ਰਿਹਾ, ਹਰ ਮੁਹੱਲੇ ਜਾ ਰਿਹਾ। ਜੇ ਇਹੋ ਪਹਿਲਾਂ ਗਲੀ ਮੁਹੱਲੇ 'ਚ ਗਏ ਹੁੰਦੇ ਤਾਂ ਉਹਨਾਂ ਨੂੰ ਪਤਾ ਹੋਣਾ ਸੀ ਕਿ ਵਿਕਾਸ ਕੀ ਚੀਜ਼ ਹੁੰਦੀ ਹੈ। ਵਿਕਾਸ ਤੇ ਕੀਤਾ ਨਹੀਂ ਹੈ। ਉਹ ਜਦੋਂ ਵੋਟ ਮੰਗਣ ਜਾਂਦੇ ਪਏ ਨੇ, ਉਹ ਬੂਹੇ ਬੰਦ ਕਰ ਲੈਂਦੇ ਨੇ, ਉਹ ਬੂਹੇ ਨਹੀਂ ਖੋਲ੍ਹਦੇ ਪਏ, ਕਹਿੰਦੇ ਜਾਓ ਭਰਾ ਦੌੜ ਜਾਓ, ਤੁਸੀਂ ਪੰਜਾਬ ਦਾ ਬੁਰਾ ਹਾਲ ਕਰਤਾ, ਹੁਣ ਫਿਰ ਤੁਸੀਂ ਬੁਰਾ ਹਾਲ ਕਰਨ ਆਏ ਜੇ।
ਮਨਦੀਪ ਜੀ, ਇਕੱਲੇ ਤਰਨਤਾਰਨ ਦੇ ਲੋਕ ਨਹੀਂ ਤੁਹਾਨੂੰ ਵੇਖ ਰਹੇ, ਪੂਰਾ ਪੰਜਾਬ ਵੇਖ ਰਿਹਾ। ਕਿਹੜੇ ਮੁੱਦਿਆਂ ਤੇ ਵੋਟ ਮੰਗਣ ਜਾਂਦੇ ਆ ਤੁਸੀਂ? ਤਰਨਤਾਰਨ ਦੇ ਵਿੱਚ ਗੱਲ ਕਰਾਂਗੇ।
ਦੇਖੋ ਮੁੱਦੇ ਪੰਜਾਬ ਦੇ ਵਿੱਚ ਕਹਿ ਲਓ ਮੁੱਦੇ ਤਾਂ ਕਾਫੀ ਆ ਪੰਜਾਬ ਦੇ। ਜੇ ਆਪਾਂ ਤਰਨਤਾਰਨ ਖਾਲੀ ਹਲਕੇ ਦੀ ਗੱਲ ਕਰੀਏ ਨਾ, ਇੱਥੇ ਨਸ਼ੇ ਦਾ ਮੁੱਦਾ ਕਾਫੀ ਜ਼ਿਆਦਾ। ਉਹਦਾ ਰੀਜ਼ਨ ਕੀ ਕਿ ਬਾਰਡਰ ਬੈਲਟ ਸਾਰੀ ਪੈਂਦੀ ਪਈ ਆ। ਇੱਥੇ ਜਦੋਂ ਮਾਵਾਂ ਨੂੰ ਮਿਲਦੇ ਆ ਨਾ, ਤੇ ਮਾਵਾਂ ਦਾ ਇੱਕੋ ਹੀ ਕਹਿਣਾ ਕਿ ਮਨਦੀਪ ਸਿੰਘ ਜੀ ਸਾਨੂੰ ਗਲੀਆਂ ਨਾਲੀਆਂ ਨਹੀਂ ਚਾਹੀਦੀਆਂ, ਸਾਨੂੰ ਚਾਹੀਦਾ ਸਾਡੇ ਪੰਜਾਬ ਦੇ ਨੌਜਵਾਨ ਪੁੱਤ ਬਚ ਜਾਣ। ਜਿਹੜੀ ਪੰਜਾਬ ਸਰਕਾਰ ਲੱਗੀ ਹੋਈ ਹੈ ਦਿਨੋਂ ਦਿਨ ਸਾਡੇ ਨੌਜਵਾਨ ਖਤਮ ਕਰਨ ਤੇ ਲੱਗੀ ਹੈ। ਇਹ ਕਿਤੇ ਨਾ ਕਿਤੇ ਨੌਜਵਾਨ ਪੀੜ੍ਹੀ ਨੂੰ ਸਾਂਭਣਾ ਬਹੁਤ ਜ਼ਰੂਰੀ ਹੈ, ਪੰਜਾਬ ਦੀ ਸਾਡੀ ਰੀੜ੍ਹ ਦੀ ਹੱਡੀ ਹੈ।
ਜੀ ਗੱਲ ਕਰੀਏ ਹਰ ਹਲਕੇ ਦੇ ਵਿੱਚ ਪੈਂਤੀ ਤੋਂ ਤੀਹ ਪਰਸੈਂਟ ਐਸਸੀ ਭਾਈਚਾਰਾ, ਪਰ ਜਿਸ ਤਰ੍ਹਾਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਇੱਕ ਬਿਆਨ ਦਿੱਤਾ ਐਸਸੀ ਭਾਈਚਾਰੇ ਨੂੰ ਲੈ ਕੇ, ਸਰਦਾਰ ਬੂਟਾ ਸਿੰਘ ਉਹਨਾਂ ਨੂੰ ਲੈ ਕੇ ਬਿਆਨ ਦਿੱਤਾ, ਉਸ ਬਿਆਨ ਨੂੰ ਤੁਸੀਂ ਕਿਵੇਂ ਵੇਖਿਆ?
ਦੇਖੋ ਗੱਲ ਹੈ, ਕਿਸੇ ਵੀ ਕਮਿਊਨਿਟੀ ਨੂੰ ਇੱਦਾਂ ਟਾਰਗੇਟ ਨਹੀਂ ਕਰਨਾ ਚਾਹੀਦਾ, ਖਾਸ ਕਰਕੇ ਜਾਤੀਵਾਦ ਸੂਚਨਾ ਜਿਹੜੀ ਹੈਗੀ ਨਾ ਕਦੀ ਵੀ ਨਹੀਂ ਬੋਲਣਾ ਚਾਹੀਦਾ।
ਰਾਜੇ ਵੜਿੰਗ ਨੂੰ ਦਰਅਸਲ ਆਪਣੀ ਕੁਰਸੀ ਦਾ, ਸੱਤਾ ਦਾ ਨਸ਼ਾ ਬਹੁਤ ਜ਼ਿਆਦਾ ਸਿਰ ਤੇ ਚੜ੍ਹਿਆ ਹੈ। ਉਹ ਸਟੇਜ ਤੇ ਚੜ੍ਹ ਕੇ ਜਦੋਂ ਮਰਜ਼ੀ ਜਿਹੜਾ ਮਰਜ਼ੀ ਬਿਆਨ ਦੇ ਦਿੰਦਾ। ਮੈਂ ਤਾਂ ਕਹਿੰਦਾ ਪ੍ਰਸ਼ਾਸਨ ਨੂੰ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਹੈ।
ਜੀ, ਗੱਲ ਕਰੀਏ ਤੁਹਾਡੇ ਨਾਲ ਕੁਝ ਲੋਕ ਜਿਹੜੇ ਸੀ ਜਦੋਂ ਬਾਹਰੋਂ ਆਉਂਦੇ ਨੇ ਉਹਨਾਂ ਤੇ ਦਬਦਬਾ ਵੀ ਪਾਇਆ ਜਾ ਰਿਹਾ, ਤੁਹਾਡੇ ਕੁਝ ਜਿਹੜੇ ਸਿਆਸੀ ਸੱਜੇ ਖੱਬੇ ਤੁਹਾਡੀ ਸਪੋਰਟ ਆਉਂਦੇ ਨੇ ਦੂਜੇ ਹਲਕਿਆਂ ਤੇ, ਕੋਈ ਸਿਆਸੀ ਦਬਾਅ ਹੈਗਾ ਸਰਕਾਰ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿਹੜਾ ਵੀ ਕਿ ਮੇਰੇ ਨਾਲ ਤੁਰਦਾ ਵਾ, ਉਹ ਵੇਖ ਲੈਂਦੇ ਅਗਲੇ ਦਿਨ ਕੀ ਇਹ ਬੰਦਾ ਨਾਲ ਤੁਰਿਆ ਵੀਡੀਓ ਤੇ, ਅਗਲੇ ਦਿਨ ਹੀ ਉਹਦੇ ਘਰ ਚਲ ਜਾਂਦੇ ਨੇ, ਉਹਨੂੰ ਕਹਿੰਦੇ ਤੂੰ ਬਹਿ ਜਾ ਰਮਾਨ ਨਾਲ, ਜੇ ਨਹੀਂ ਬੈਠਦੇ ਤੇ ਪਰਚੇ ਕਰਦੇ ਨੇ। ਇਹ ਸਰਕਾਰ ਇੰਨੀ ਬੇਅਖਲਾਕੀ ਹੋਈ ਆ, ਹਰ ਕੇ ਨੌਜਵਾਨ ਦੇ ਉੱਤੇ ਪਰਚਾ ਕਰਦੀ ਵੀ, ਜੇ ਕੋਈ ਕਿਸਾਨ ਆਗੂ ਮੇਰੇ ਨਾਲ ਤੋਂ ਤੇ ਉੱਤੇ ਪਰਚਾ ਕਰ ਦਿੰਦੀ ਪਈ ਹੈ। ਪਤਾ ਨਹੀਂ ਸਰਕਾਰ ਨੂੰ ਇਹ ਚੀਜ਼ ਕਿਉਂ ਕਰਨੀ ਪੈਂਦੀ ਵੀ। ਇਹ ਲੋਕਤੰਤਰ ਕਹਿੰਦੇ ਵੀ ਦੇਸ਼, ਪਰ ਇਹ ਲੋਕਤੰਤਰ ਹੈ ਕਿਸ ਤਰ੍ਹਾਂ ਦੇਸ਼, ਮੈਨੂੰ ਸਮਝ ਨਹੀਂ ਲੱਗਦੀ ਇਸ ਚੀਜ਼ ਦੀ ਉੱਤੇ।
ਮਨਦੀਪ ਸਿੰਘ ਜੀ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਕਿਸਾਨ ਜਥੇਬੰਦੀਆਂ ਦੀ, ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਮੈਨੂੰ ਲਗਭਗ ਸਾਰੀਆਂ ਸਰਕਾਰ ਦੇ ਖਿਲਾਫ ਨੇ। ਪੰਜਾਬ ਦੀ ਗੱਲ ਕਰ ਲਈਏ, ਕੇਂਦਰ ਦੀ ਗੱਲ ਕਰੀਏ, ਕਿੰਨੀਆਂ ਕੁ ਤਰਨਤਾਰਨ ਦੇ ਵਿੱਚ ਕਿਸਾਨ ਜਥੇਬੰਦੀਆਂ ਮਨਦੀਪ ਸਿੰਘ ਦੇ ਹੱਕ 'ਚ ਉਤਰ ਰਹੀਆਂ?
ਸਾਰੀਆਂ ਜੀ। ਉਹਦਾ ਕਾਰਨ ਦੇਖੋ, ਇਹ ਸੀ ਦਿੱਲੀ 'ਚ ਧਰਨਾ ਲਾਇਆ ਸੀ ਕਿਸਾਨ ਜਥੇਬੰਦੀਆਂ ਨੇ, ਉਥੋਂ ਬੀਜੇਪੀ ਵਾਲਿਆਂ ਨੇ ਸਾਡਾ ਸੱਤ ਅੱਠ ਸੌ ਕਿਸਾਨ ਸ਼ਹੀਦ ਕਰਕੇ ਮੋੜਿਆ ਤੇ ਬਿੱਲ ਹਜੇ ਤੱਕ ਨਹੀਂ ਬਣਿਆ। ਤੇ ਜੇ ਆਪਾਂ ਇਹ ਸਰਕਾਰ ਦੀ ਗੱਲ ਕਰ ਲਈਏ, ਇਹ ਸਰਕਾਰ ਨੇ ਕੀ ਕੀਤਾ, ਉੱਥੇ ਜਾ ਕੇ ਖਨੌਰੀ ਬਾਰਡਰ ਟਰਾਲੀਆਂ ਚੋਰੀ ਕਰ ਲਈਆਂ ਇਹਨਾਂ ਦੀਆਂ, ਇਹਨਾਂ ਸਾਰੇ ਏਸੀ ਚੋਰੀ ਕਰ ਲਏ, ਸਾਰਾ ਕੁਝ ਚੋਰੀ ਕਰ ਲਿਆ ਇਹ ਸਰਕਾਰ ਨੇ, ਮੌਜੂਦਾ ਸਰਕਾਰ ਨੇ। ਇਹ ਸਰਕਾਰ ਦਾ ਰਵੱਈਆ ਹੁੰਦਾ। ਤੇ ਜੇ ਆਪਾਂ ਪੰਜਾਬ ਨੇ ਸਾਨੂੰ ਚੁਣ ਨਹੀਂ ਲਿੱਤਾ ਸਰਕਾਰ ਨੂੰ, ਤੇ ਕੰਮ ਵਧੀਆ ਕਰਕੇ ਵਿਖਾ ਲਈਏ। ਰਾਤੋਂ ਰਾਤ ਲਾਠੀ ਚਾਰਜ ਕਰਤਾ ਉਹਨਾਂ ਨੇ, ਇਹ ਨਹੀਂ ਵੇਖਿਆ ਕੋਈ ਬਜ਼ੁਰਗ ਆ, ਕੋਈ ਮਾਤਾ ਵਾ, ਕੋਈ ਬੱਚਾ ਵਾ, ਲਾਠੀ ਚਾਰਜ ਕਰਕੇ ਨਾ ਸਾਰਾ ਚੁੱਕ ਲਿਆ ਧਰਨਾ ਉੱਥੋਂ। ਇਹ ਸਰਕਾਰਾਂ ਨੂੰ ਦੇਖੋ, ਜੇ ਸਾਨੂੰ ਕਹਿੰਦੇ ਲੋਕਤੰਤਰ ਦੇਸ਼ ਹੈ, ਪਰ ਇਹ ਚੀਜ਼ ਨਾ ਨਹੀਂ ਕਰਨੀ ਚਾਹੀਦੀ। ਸਰਕਾਰਾਂ ਪਤਾ ਨਹੀਂ ਕਿਉਂ ਹਟਦੀਆਂ ਨਹੀਂ ਇਸ ਚੀਜ਼ ਦੇ ਉੱਤੇ। ਮੈਂ ਤੇ ਤੁਹਾਡੇ ਮਾਧਿਅਮ ਨਾਲ ਚੋਣ ਕਮਿਸ਼ਨ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਵੇਖੋ, ਇਹ ਲੋਕਤੰਤਰ ਹੈ, ਇਹਦੇ ਉੱਤੇ ਕਿਸੇ ਨਾਲ ਧੱਕੇਸ਼ਾਹੀ ਨਾ ਕੀਤੀ ਜਾਵੇ। ਕਦੀ ਕਿਸੇ ਦੇ ਪਿੱਛੇ, ਕਦੀ ਕਿਸੇ ਦੇ ਪਿੱਛੇ, ਇਹ ਗਲਤ ਗੱਲ ਹੈ। ਇਹ ਰਮਾਨ ਨਾਲ ਚੋਣ ਹੋਣੀ ਚਾਹੀਦੀ ਹੈ ਤੇ ਇਹ ਲੋਕਾਂ ਨੂੰ ਹੱਕ ਹੈ ਲੋਕਾਂ ਦਾ ਚੋਣ ਪਾਉਣ ਦਾ, ਹਨਾ, ਮਤਲਬ ਕਿ ਆਪਣੀ ਵੋਟ ਦਾ ਹੱਕ ਹੈ। ਪਰ ਪਤਾ ਨਹੀਂ ਕਿਉਂ ਸਰਕਾਰਾਂ ਇਸ ਤਰ੍ਹਾਂ ਦੇ ਕੰਮ ਕਰਨ ਤੇ ਲਾ ਜਾਂਦੀਆਂ।
ਸਾਰਿਆਂ ਦੀ ਮੰਗ ਹੁੰਦੀ ਹੈ ਕਿ ਸਰਕਾਰ ਸਾਡੀ ਬਣੇ, ਵਿਧਾਨ ਸਭਾ ਦੀਆਂ ਚੋਣਾਂ ਤੁਸੀਂ ਜਿੱਤੋਗੇ, ਉਸ ਤੋਂ ਬਾਅਦ ਅਗਲਾ ਕੀ ਐਲਾਨ ਹੋਏਗਾ? ਪੰਜਾਬ ਨੂੰ ਵੱਖਰਾ ਦੇਸ਼ ਬਣਾਉਣ ਦੀ ਵੀ ਮੰਗ ਕੀਤੀ ਜਾ ਰਹੀ ਮਨਦੀਪ ਸਿੰਘ ਹੁਣਾਂ ਵੱਲੋਂ।
ਮਨਦੀਪ ਸਿੰਘ ਵੇਖੋ ਕਿਹੜੀ ਮੰਗ ਕਰਨੀ, ਸਾਰਾ ਪੰਜਾਬ ਸਾਨੂੰ ਕਹਿੰਦਾ ਵਾ ਖਾਲਸਾ ਰਾਜ ਚਾਹੀਦਾ। ਉਹ ਰਾਜ ਦੇ ਵਿੱਚ ਸਾਡੇ ਹਿੰਦੂ ਵੀ, ਸਾਡੇ ਸਿੱਖ ਵੀ ਸਾਰੇ ਖੁਸ਼ ਸੀ। ਉਸ ਰਾਜ ਦੇ ਵਿੱਚ ਜੇ ਆਪਾਂ ਕੁੱਤੇ ਨੂੰ ਵੀ ਗਲੇ 'ਚ ਕੈਂਠਾ ਪਾ ਕੇ ਤੋਰ ਦਈਏ ਨਾ, ਸਵੇਰੇ ਕੁੱਤਾ ਇਸ ਤਰ੍ਹਾਂ ਹੀ ਵਾਪਸ ਆ ਜਾਂਦਾ ਏ। ਅੱਜ ਦਾ ਟਾਈਮ ਇਹੋ ਜਿਹਾ ਵਾ, ਜੇ ਆਪਾਂ ਕੋਈ ਭੈਣ ਸਾਡੀ ਬਾਹਰ ਨਿਕਲਦੀ ਕੰਨਾਂ ਦੀ ਵਾਲੀ ਵੀ ਪਾ ਕੇ ਚੱਲ ਜੇ ਨਾ, ਘਰੋਂ ਬਾਅਦ ਚੋਂ ਨਿਕਲਦੀ ਵਾਲੀ ਪਹਿਲਾਂ ਦੂਰ ਹੋ ਜਾਂਦੀ। ਇਹੋ ਜਿਹਾ ਰਾਜ ਸਾਨੂੰ ਨਹੀਂ ਚਾਹੀਦਾ।
ਪਰ ਖਾਲਸਾ ਰਾਜ ਦੇ ਵਿੱਚ ਤੇ ਬਹੁਤ ਸਾਰੇ ਹਿੰਦੂ ਜਿਹੜੇ ਸੀ ਉਹ ਵੀ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੇ ਨਾਲ ਸੀ। ਲੱਗਦਾ ਕਿ ਇਕੱਲੇ ਪੱਗਾਂ ਵਾਲੇ ਵੇਖ ਕੇ ਟਿਕਟਾਂ ਦਿੱਤੀਆਂ ਜਾਣਗੀਆਂ ਸਤਾਈ ਦੇ ਵਿੱਚ ਜਾਂ ਸਾਰੀਆਂ ਫਿਰ ਰਲ ਮਿਲ ਕੇ ਦਿੱਤੀਆਂ ਜਾਣਗੀਆਂ?
ਸਤਾਈ ਤੇ ਬਹੁਤ ਦੂਰ ਦੀ ਗੱਲ ਆ, ਤੁਸੀਂ ਪੱਚੀ 'ਚ ਵੇਖ ਲਿਓ, ਤੁਹਾਨੂੰ ਹਿੰਦੂ ਵੀਰ ਭਰਾ ਪਹਿਲਾਂ ਮੈਂ ਗਲ ਨਾਲ ਲਾਵਾਂਗਾ, ਬਾਕੀ ਕੰਮ ਬਾਅਦ ਚੋਂ ਕਰਾਂਗਾ। ਕਿਉਂਕਿ ਸਾਰਿਆਂ ਦਾ ਸਵਾਲ ਇਹੋ ਹੁੰਦਾ ਕਿ ਹਿੰਦੂ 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 ਮੇਰੇ ਭਰਾ ਵਾ, ਜਿੱਥੇ ਮੈਂ ਦੁਕਾਨਦਾਰੀ ਕਰਦਾ ਉੱਥੇ ਵੀ ਹਿੰਦੂ ਨੇ। ਪਰ ਇਹ ਚੀਜ਼ ਮੈਂ ਪਤਾ ਨਹੀਂ ਕਿਉਂ ਹਊਆ ਬਣਾਉਂਦੇ ਪਏ, ਨਹੀਂ ਬਣਾਉਣੀ ਚਾਹੀਦੀ।
ਤਾਂ ਲੱਗਦਾ ਹੈ ਕਿ ਤੁਹਾਨੂੰ ਜਿਹੜੇ ਤਰਨਤਾਰਨ ਦੇ ਹਿੰਦੂ ਲੋਕ ਨੇ ਉਹ ਐਕਸੈਪਟ ਕਰਨਗੇ ਮਨਦੀਪ ਸਿੰਘ ਹੁਣਾਂ ਨੂੰ?
ਤੁਸੀਂ ਆਓ ਮੇਰੇ ਨਾਲ ਮੀਡੀਆ ਕਵਰ ਕਰੋ, ਮੁਹੱਲੇ ਜਾ ਕੇ ਤੁਹਾਨੂੰ ਪਤਾ ਲੱਗ ਜਾਏਗਾ, ਤੁਸੀਂ ਆਪ ਕਹੋਗੇ। ਭਾਜੀ ਉਹ ਗੱਦੀ ਤੋਂ ਉੱਠ ਕੇ ਗੱਦੀ ਦੀ ਬਹਾ ਦਿੰਦੇ ਆਪਣੀ, ਇੰਨਾ ਪਿਆਰ ਮਾਣ ਬਖਸ਼ਦੇ ਪਏ, ਕਿਹਨੂੰ ਮਿਲਦਾ ਪਿਆ?
ਇਹ ਭਾਜੀ ਕਰਮਾਂ ਵਾਲੇ ਨੂੰ ਮਿਲਦਾ ਪਿਆ।
ਤਰਨਤਾਰਨ ਤਾਂ ਹਮੇਸ਼ਾ ਹੀ ਕਹਿੰਦੇ ਨੇ ਕਿ ਇਹ ਪੰਥਕ ਹਲਕਾ ਆ, ਵਾਕਈ ਮਨਦੀਪ ਸਿੰਘ ਦੇ ਹੱਕ 'ਚ ਪੂਰਾ ਤਰਨਤਾਰਨ ਜਿਹੜਾ ਉਹ ਉਤਰ ਜਾਏਗਾ ਹੁਣ?
ਇਹ ਤੁਹਾਨੂੰ ਚੌਦਾਂ ਤਰੀਕ ਤੋਂ ਬਾਅਦ ਪਤਾ ਲੱਗ ਜਾਏਗਾ।
ਹਾਂ,
ਚੌਦਾਂ ਤਰੀਕ ਤੁਸੀਂ ਆਪ ਹੀ ਆਪੇ ਆਪੇ ਆਓਗੇ ਤੁਸੀਂ ਨਿਊਜ਼ ਲੈਣ ਵਾਸਤੇ।
ਪਰ ਉਹ ਤਾਂ ਕਹਿੰਦੇ ਅਸੀਂ ਵਿਕਾਸ ਬੜਾ ਕੀਤਾ ਹੈ, ਆਮ ਆਦਮੀ ਤਿੰਨਾਂ ਸਾਲਾਂ ਦੇ ਵਿੱਚ, ਚੌਂ ਸਾਲਾਂ ਦੇ ਵਿੱਚ ਪੂਰਾ ਵਿਕਾਸ ਕੀਤਾ, ਪੰਜਾਬ ਦੇ ਵਿੱਚ ਵਿਕਾਸ ਦੇ ਨਾਂ ਤੇ ਵੋਟ ਲੈਣੀ ਅਸੀਂ।
ਜੇ ਵਿਕਾਸ ਕੀਤਾ ਹੁੰਦਾ, ਮੇਰਾ ਨਹੀਂ ਖਿਆਲ ਕਿ ਸੀਐਮ ਸਾਹਿਬ ਨੂੰ ਉੱਥੇ ਪੰਜ ਵਾਰੀ ਆਉਣਾ ਚਾਹੀਦਾ ਸੀ। ਤੇ ਪੂਰੀ ਐਮਐਲਏਸ਼ਿਪ ਸਾਰੀ ਆ ਚੁੱਕੀ, ਪੂਰੇ ਮੰਤਰੀ ਆ ਚੁੱਕੇ ਆ, ਸਾਰੀਆਂ ਗਲੀਆਂ ਵੇਖ ਲਓ ਜਾਮ ਹੋ ਚੁੱਕੀਆਂ। ਤਰਨਤਾਰਨ ਦੇ ਲੋਕ ਕਿੰਨੇ ਪਰੇਸ਼ਾਨ ਨੇ, ਸਾਰੀ ਪੰਜਾਬ ਪੁਲਿਸ ਕਿੰਨੀ ਪਰੇਸ਼ਾਨ ਕਰਤੀ ਇਹਨਾਂ ਨੇ, ਸਾਰੀ ਇੱਥੇ ਲਾ ਦਿੱਤੀ ਤਰਨਤਾਰਨ ਹਲਕੇ ਦੇ ਵਿੱਚ।
ਪਰ ਉਧਰ ਰਾਜਾ ਵੜਿੰਗ ਦੀ ਫਿਰ ਗੱਲ ਕਰਾਂਗਾ, ਉਹ ਕਹਿੰਦੇ ਵੀ ਖਾਲਿਸਤਾਨ ਮੰਗਦੇ ਆ, ਬੜਾ ਕੁਝ ਮੰਗਦੇ ਆ, ਸਾਨੂੰ ਤਾਂ ਸਭ ਸ਼ਾਂਤੀ ਵਾਲਾ ਜਿਹੜਾ ਉਹ ਹਿੰਦੁਸਤਾਨ ਚਾਹੀਦਾ, ਸ਼ਾਂਤੀ ਵਾਲਾ ਪੰਜਾਬ ਚਾਹੀਦਾ। ਕੀ ਤੁਹਾਡੇ 'ਚ ਗਰਮ ਖਿਆਲੀ ਵਾਲਾ ਕੰਮ ਵੱਖਰਾ ਹੈ ਕੁਝ?
ਮੈਂ ਰਾਜਾ ਵੜਿੰਗ ਨੂੰ ਤੁਹਾਡੇ ਮਾਧਿਅਮ ਨੂੰ ਪੁੱਛਣਾ ਚਾਹੁੰਦਾ, ਭਰਾ ਆਪਾਂ ਮੁੱਦੇ ਦੀ ਗੱਲ ਕਰ ਲਈਏ, ਆਪਾਂ ਪੰਜਾਬ ਦੇ ਹੱਲਾ ਪਹਿਲਾਂ ਹੱਲ ਕਰ ਦਈਏ।
ਹੂੰ
ਪੰਜਾਬ ਨੌਜਵਾਨ ਨਸ਼ੇ ਨਾਲ ਤਰਾਸ ਤਰਾਸ ਹੁੰਦੀ ਪਈ ਹੈ। ਵੋਟਾਂ ਤੁਸੀਂ ਐਸੇ ਮੁੱਦੇ ਤੇ ਹਰ ਵਾਰੀ ਮੰਗ ਲੈਂਦੇ ਜੇ, ਹਿੰਦੂ ਤੇ ਸਿੱਖ ਨੂੰ ਭਾਈਚਾਰਾ ਲੜਾਉਂਦੇ ਪਏ ਜੇ। ਇਹ ਆਪਾਂ ਲੜਾਉਣਾ ਬੰਦ ਕਰੀਏ, ਆਪਾਂ ਗਰਾਊਂਡ ਤੇ ਕੰਮ ਕਰਕੇ ਵਿਖਾਈਏ। ਹੁਣ ਜਿਹੜੇ ਲੋਕ ਥੱਲੇ ਗਰਾਊਂਡ ਤੇ ਕੰਮ ਮੰਗਦੇ ਪਏ, ਇਹੋ ਜਿਹੀ ਰਾਜਨੀਤੀ ਲੋਕੀ ਨਹੀਂ ਪਸੰਦ ਕਰਦਾ ਤੁਹਾਡੀ।
ਕੀ ਲੱਗਦਾ ਕਿ ਜਿਹੜੀ ਇਹ ਟਿਕਟ ਤੁਹਾਨੂੰ ਮਿਲੀ ਹੈ ਇਹ ਸੰਦੀਪ ਸਨੀ ਹੁਣਾਂ ਦਾ ਕਰਕੇ ਮਿਲੀ ਹੈ, ਜਾਂ ਫਿਰ ਉਹਨਾਂ ਨੇ ਦੁਬਾਰਾ ਜਿਹੜਾ ਸੂਬਾ ਸਰਹੰਦ ਵਾਲਾ ਕਾਂਡ ਕੀਤਾ ਉਹਦਾ ਕਰਕੇ ਟਿਕਟ ਮਿਲੀ ਹੋਈ ਹੈ?
ਇਹ ਸਾਰਿਆਂ ਨੂੰ ਪਤਾ ਹੀ ਹੈ ਕਿਹਦੇ ਕਰਕੇ ਮਿਲੀ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ, ਠੀਕ ਹੈ ਕਿ ਨਹੀਂ?
ਹੂੰ
ਇਹ ਕੰਮ ਕਰਕੇ ਵਿਖਾਉਣੇ ਆ ਤਾਂ ਹੀ ਟਿਕਟ ਮਿਲਦੀ ਹੈ ਜੀ, ਐਵੇਂ ਟਿਕਟ ਨਹੀਂ ਮਿਲਦੀ।
ਧੰਨਵਾਦ। ਇਹ ਸਨ ਮਨਦੀਪ ਸਿੰਘ ਜਿਨ੍ਹਾਂ ਦੇ ਵੱਲੋਂ ਲਗਾਤਾਰ ਡੋਰ ਟੂ ਡੋਰ ਚੋਣ ਪ੍ਰਚਾਰ ਜਿਹੜਾ ਕੀਤਾ ਜਾ ਰਿਹਾ, ਜਿਨ੍ਹਾਂ ਦਾ ਕਹਿਣਾ ਕਿ ਪੰਥ ਨੇ ਬਹੁਤ ਵੱਡਾ ਮਾਨ ਬਖਸ਼ਿਆ ਆ, ਜੋ ਸਾਡੇ ਭਰਾ ਸੰਦੀਪ ਸਿੰਘ ਸਨੀ ਨੇ ਕੁਰਬਾਨੀਆਂ ਕੀਤੀਆਂ ਨੇ, ਜਿਸ ਦਾ ਕਰਕੇ ਹੁਣ ਮੈਂ ਉਹਨਾਂ ਲੋਕਾਂ ਦੇ ਹੱਕ ਦੇ ਵਿੱਚ ਖਰਾ ਉਤਰਾਂਗਾ।
ਵਾਹਿ ਖਾਲਸਾ।